ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ ਮਧੀਰ, ਪਿੰਡ ਮਧੀਰ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਦੇ ਪਿੰਡ ਚੋਂ ਇੰਨਾ ਉਪਰਾਲਾ ਕੀਤਾ, ਜੋ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਕਣਕ ਦੀ ਸੇਵਾ ਇਕੱਠੀ ਕਰਕੇ ਲੈ ਕੇ ਆਏ ਆ। ਅਸੀਂ ਸਾਰੇ ਨਗਰ ਦਾ ਦਿਲੋਂ ਧੰਨਵਾਦ ਕਰਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ ਜੀ ਸਾਰੀ ਸੰਗਤ, ਇਹ ਸਾਰੀ ਸੰਗਤ ਪਿੰਡ ਮਧੀਰ ਦੀ ਹੈ ਜੀ, ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕਰਕੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਵਿਖੇ ਕਣਕ ਦੀ ਸੇਵਾ ਪਹੁੰਚਦੀ ਕੀਤੀ ਹੈ। ਆਹ ਸਾਰੀ ਸੰਗਤ ਬੈਠੀ ਹੈ ਜੀ। ਇੱਥੋਂ ਸਾਰੇ ਸਰਕਾਰੀ ਹਸਪੀਟਲਾਂ 'ਚ ਫ੍ਰੀ ਸੇਵਾ ਖਾਣੇ ਦੀ ਜਾਂਦੀ ਹੈ ਜੀ। ਲਗਭਗ ਪੰਜਾਬ ਦੇ ਸਾਰੇ ਸਰਕਾਰੀ ਹਸਪੀਟਲਾਂ 'ਚ ਫ੍ਰੀ ਸੇਵਾ ਖਾਣੇ ਦੀ ਜਾਂਦੀ ਹੈ, ਜੋ ਕਿ ਜੀ ਸੰਗਰੂਰ, ਮਾਨਸਾ, ਬਠਿੰਡਾ, ਬੱਲੂਆਣਾ, ਗਿੱਦੜਬਾਹਾ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਇਹ ਸਾਰੇ ਲਗਭਗ ਪੰਜਾਬ ਦੇ ਸਾਰੇ ਸਰਕਾਰੀ ਹਸਪੀਟਲਾਂ 'ਚ ਹੀ ਸੇਵਾ ਜਾਂਦੀ ਹੈ ਜੀ ਇੱਥੋਂ। ਇੱਕ ਬ੍ਰਾਂਚ ਜੋ ਕਿ ਪੌਰੀ ਦਾ ਹੁਸ਼ਿਆਰਪੁਰ ਹੈ, ਉੱਥੋਂ ਮਾਝਾ ਦੁਆਬਾ ਲਗਭਗ ਸਾਰਾ ਕਵਰ ਆ। ਤੁਸੀਂ ਦੇਖ ਸਕਦੇ ਹੋ ਇਹ ਸਥਾਨ, ਧੰਨ ਗੁਰੂ ਰਾਮਦਾਸ ਜੀ ਲੰਗਰ ਸੇਵਾ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਵੀ ਕਿਸੇ ਨੇ ਵੀ ਸੇਵਾ ਵੱਧ ਚੜ੍ਹ ਕੇ ਪਾਉਣੀ ਹੋਵੇ ਤਾਂ ਉਹ ਗੱਡੀਆਂ ਰਾਹੀਂ ਪਹੁੰਚਦੀ ਕਰ ਸਕਦਾ ਜੀ। ਜੇ ਕੋਈ ਗੱਡੀਆਂ ਰਾਹੀਂ ਕੋਈ ਕਿਸੇ ਮੇਰੇ ਵੀਰ ਨੇ ਆਉਣਾ ਹੋਵੇ ਤੇ ਆਓ, ਆਪਣਾ ਲੋਕੇਸ਼ਨ ਤੁਹਾਨੂੰ ਦੱਸ ਦਿੰਨੇ ਆ। ਇਹ ਗਿੱਦੜਬਾਹੇ ਤੋਂ ਜੀ 5-7 ਕਿਲੋਮੀਟਰ ਦੂਰੀ ਤੇ ਸਥਿਤ ਆ। ਉਹ ਸਾਹਮਣੇ ਇੰਡੀਅਨ ਆਇਲ ਦਾ ਪੰਪ ਆ। ਇਹ ਹੁਸਨਰ ਤੋਂ ਅੱਗੇ ਪਿੰਡ ਮਧੀਰ ਪੈ ਜਾਂਦੇ। ਮਧੀਰ ਇੱਥੋਂ 1 ਕਿਲੋਮੀਟਰ ਅੱਗੇ ਰਹਿ ਜਾਂਦਾ, ਉਹ ਤੋਂ ਪਿੱਛੇ ਹੀ ਆ ਆਪਣਾ ਸਥਾਨ। ਤੇ ਮੁਕਤਸਰ ਰੋਡ ਵੱਜਦਾ ਜੀ ਇਹ। ਆਹ ਤੁਸੀਂ ਦੇਖ ਸਕਦੇ ਹੋ। ਹਾਂ, ਬਹੁਤ ਸੋਹਣਾ ਉਪਰਾਲਾ ਕੀਤਾ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ, ਨਗਰ ਖੇੜੇ ਦਾ, ਜੋ ਕਿ ਆਪਦੇ ਦਸਾਂ ਨੌਹਾਂ ਦੀ ਕਮਾਈ ਵਿੱਚੋਂ ਦਸਵੰਧ ਤੌਰ ਤੇ ਲਾ ਲਓ, ਸੇਵਾ ਤੌਰ ਤੇ ਲਾ ਲਓ, ਕਿਸੇ ਭੁੱਖੇ ਦਾ ਢਿੱਡ ਭਰਨਾ ਬਹੁਤ ਵੱਡੀ ਸੇਵਾ ਜੀ ਇਹ। ਇਹ ਸਾਰੇ ਹੀ ਮਧੀਰ ਦੇ ਸੇਵਾਦਾਰ ਆ, ਤੁਸੀਂ ਦੇਖ ਸਕਦੇ ਹੋ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹੋਏ ਨਗਰ ਖੇੜਾ।